ਅੰਮ੍ਰਿਤਸਰ ਦੇ ਮਜੀਠਾ ਰੋਡ ਨੇੜੇ ਰਾਮਨਗਰ ਕਲੋਨੀ ਵਿੱਚ ਉਸ ਵੇਲੇ ਸਨਸਨੀ ਦਾ ਮਾਹੌਲ ਬਣ ਗਿਆ, ਜਦੋਂ ਇੱਕ ਔਰਤ ਵੱਲੋਂ ਪੱਖੇ ਨਾਲ ਫਾ/ਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਇਸ ਘਟਨਾ ਨੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰਕੇ ਰੱਖ ਦਿੱਤਾ ਹੈ। ਜਾਣਕਾਰੀ ਦੇ ਅਨੁਸਾਰ ਜਿਸ ਔਰਤ ਨੇ ਇਹ ਖੁਦਕੁਸ਼ੀ ਕੀਤੀ ਹੈ, ਉਹ ਆਪਣੇ ਪਤੀ ਦੀ ਦੂਸਰੀ ਧਰਮ ਪਤਨੀ ਸੀ। ਪਤੀ ਨੇ ਦੋ ਵਿਆਹ ਕੀਤੇ ਹੋਏ ਸੀ। ਇਹ ਜੋੜਾ ਰਾਮਨਗਰ ਕਲੋਨੀ ਵਿੱਚ ਕਿਰਾਏ ਉੱਤੇ ਰਹਿੰਦਾ ਸੀ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਉੱਤੇ ਪਹੁੰਚੀ ਅਤੇ ਮਾਮਲੇ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ। ਮ੍ਰਿਤਕਾ ਦੇ ਪਤੀ ਰਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਹ ਉਸ ਦੀ ਦੂਜੀ ਪਤਨੀ ਸੀ ਅਤੇ ਉਹਨਾਂ ਵਿਚਾਲੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲ/ੜਾਈ ਝ/ਗੜਾ ਨਹੀਂ ਸੀ। ਉਸ ਨੇ ਕਿਹਾ ਹੈ ਕਿ ਉਹ ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਸੀ। ਰਵਿੰਦਰ ਸਿੰਘ ਅਨੁਸਾਰ ਉਹ ਆਪਣੇ ਕੰਮ ਉੱਤੇ ਗਿਆ ਹੋਇਆ ਸੀ ਤਾਂ ਉਸ ਨੂੰ ਨਜ਼ਦੀਕ ਤੋਂ ਫੋਨ ਆਇਆ ਕਿ ਉਸ ਦੀ ਪਤਨੀ ਨੇ ਖੁਦਕੁਸ਼ੀ ਕਰ ਲਈ ਹੈ। ਇਸ ਤੋਂ ਬਾਅਦ ਉਸ ਨੇ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ। ਗੁਆਂਢਣ ਰਾਜ ਨੇ ਵੀ ਦੱਸਿਆ ਕਿ ਇਸ ਵਿਅਕਤੀ ਅਤੇ ਔਰਤ ਵਿਚਾਲੇ ਕਦੇ ਵੀ ਕੋਈ ਝਗੜਾ ਨਜ਼ਰ ਨਹੀਂ ਆਉਂਦਾ ਸੀ। ਉਹਨਾਂ ਕਿਹਾ ਹੈ ਕਿ ਇਹ ਵਿਅਕਤੀ ਦਿਨੇ ਰਾਤ ਘਰ ਪਹੁੰਚਦਾ ਸੀ ਅਤੇ ਉਹਨਾਂ ਵਿਚਾਲੇ ਕਾਫੀ ਇਤਫਾਕ ਦੇਖਣ ਨੂੰ ਮਿਲਦਾ ਸੀ। ਪੁਲਿਸ ਅਧਿਕਾਰੀ ਗੁਰਬਚਨ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਨੂੰ ਰਾਮਨਗਰ ਕਲੋਨੀ ਵਿੱਚ ਇੱਕ ਔਰਤ ਵੱਲੋਂ ਖੁਦਕੁਸ਼ੀ ਕਰਨ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਮੌਕੇ ਉੱਤੇ ਪਹੁੰਚ ਕੇ ਛਾਣਬੀਣ ਕਰ ਰਹੇ ਨੇ। ਉਹਨਾਂ ਕਿਹਾ ਕਿ ਪੁਲਿਸ ਬਰੀਕੀ ਨਾਲ ਜਾਂਚ ਕਰੇਗੀ ਅਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਧਾਰਾ 174 ਦੇ ਤਹਿਤ ਮਾਮਲਾ ਦਰਜ ਕਰ ਲਿਆ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਸ ਔਰਤ ਵੱਲੋਂ ਖੁਦਕੁਸ਼ੀ ਕਰਨ ਦੇ ਅਸਲ ਕਾਰਨਾਂ ਦਾ ਪਤਾ ਲਗਾਉਂਦੀ ਹੈ ਅਤੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਦੀ ਹੈ।
ਇਹ ਮੇਰੀ ਦੂਸਰੀ ਵਾਈਫ ਹੈ।
ਹਾਂਜੀ, ਤੇ ਇਹ ਕਿਹੜੀ ਜਗ੍ਹਾ ਤੋਂ ਇਹਨੇ ਇਸ ਤਰ੍ਹਾਂ ਦੀ ਘਟਨਾ ਕੀਤੀ ਹੈ ਜੀ?
ਇਹਨੇ ਇਸੇ ਕਮਰੇ 'ਚ ਕੀਤੀ ਆ। ਮੈਂ ਇਹ ਰਾਮਾ ਦੀ ਕਲੋਨੀ ਹੈਗਾ ਆ।
ਕਿਹੜਾ ਇਲਾਕਾ ਭਾਜੀ ਹੈ? ਰਾਮਨਗਰ ਕਲੋਨੀ। ਅੱਛਾ ਜੀ, ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਹਾਂਜੀ, ਮੈਨੂੰ ਇੱਥੋਂ ਫੋਨ ਕੀਤਾ ਕਿਸੇ ਨੇ ਕਿ ਮਤਲਬ ਇੱਥੋਂ ਦੀਦੀ ਨੇ ਕਿ ਤੇਰੇ ਇੱਦਾਂ ਗੱਲਬਾਤ ਹੋ ਗਈ ਆ ਅਤੇ ਕਿੱਥੇ ਆ ਤੂੰ?
ਹੂੰ
ਮੈਂ ਕਿਹਾ ਮੈਂ ਕੰਮ 'ਤੇ ਆ।
ਹੂੰ
ਮੈਂ ਤਾਂ ਭੱਜਾ ਆਇਆ ਉੱਥੋਂ, ਚੱਪਲ ਵੀ ਨਹੀਂ ਪਾਈ, ਉੱਦਾਂ ਆ ਗਿਆ ਮੈਂ।
ਹੂੰ ਤੇ ਕੁਝ ਕਾਰਨ ਪਤਾ ਤੁਹਾਡੇ ਨਾਲ ਕਿੰਨੀ ਦੇਰ ਰਿਲੇਸ਼ਨ ਦੇ ਵਿੱਚ ਹੈਗੀ ਸੀ?
ਅਤੇ ਹੋ ਗਈ ਕੋਈ ਤਿੰਨ ਸਾਲ, 3-4 ਸਾਲ ਹੋ ਗਏ ਆ।
ਤੇ ਜਿਹੜੀ ਤੁਹਾਡੀ ਦੂਸਰੀ ਵਾਈ ਉਹ ਇਹੀ ਰਾਮਨਗਰ ਕੋਲ ਇੱਥੇ ਰਹਿੰਦੀ ਕਿਰਾਏ ਤੇ ਪਹਿਲੇ ਜਿਹੜੀ ਤੁਹਾਡੀ?
ਇੱਥੇ ਆਪਾਂ 2 ਮਹੀਨੇ, ਦੋ ਦੂਜਾ ਤੀਜਾ ਮਹੀਨਾ ਆ।
ਅੱਛਾ ਜੀ।
ਪਹਿਲਾਂ ਆਪਾਂ ਪੰਡੋਰੀ ਰਹਿੰਦੇ ਸੀ ਅਤੇ ਉੱਥੋਂ ਛੱਡ ਕੇ ਕਮਰਾ ਇੱਥੇ ਲਿਆ।
ਅੱਛਾ, ਕੋਈ ਕਾਰਨ ਪਤਾ ਲੱਗਾ ਕੀ ਕਾਰਨ ਆ ਜਾਂ ਕੀ?
ਕੋਈ ਗੱਲ ਨਹੀਂ, ਕੋਈ ਝਗੜਾ ਨਹੀਂ ਸਾਡਾ, ਕਦੀ ਲੜੇ ਨਹੀਂ ਆਪਾਂ।
ਜਿਹਨੇ ਸੁਸਾਈਡ ਕੀਤਾ ਉਹਦਾ ਨਾਮ ਕੀ ਹੈ ਜੀ?
ਸਪਨਾ।
ਅੱਛਾ ਜੀ, ਤੇ ਤੁਸੀਂ ਉਸ ਤਰ੍ਹਾਂ ਕਿਸ ਚੀਜ਼ ਦਾ ਕੰਮ ਕਰਦੇ ਹੋ ਜੀ?
ਹਾਂਜੀ, ਮੈਂ ਫੈਕਟਰੀ ਕੰਮ ਕਰਦਾ।
ਤੁਹਾਨੂੰ ਇਲਾਕੇ 'ਚੋਂ ਪਤਾ ਲੱਗਾ ਜੀ?
ਹਾਂਜੀ।
ਕੋਈ ਝਗੜੇ ਝੁਗੜੇ ਦਾ ਕਾਰਨ ਪਤਾ ਹੋਵੇ?
ਨਾ, ਕੋਈ ਝਗੜਾ ਨਹੀਂ ਸਾਡਾ, ਮੈਂ ਘਰੇ ਛੱਡ ਕੇ ਗਿਆ ਚੰਗਾ ਭਲਾ।
ਕਿੰਨੇ ਕੁ ਵਜੇ ਇਹ ਘਟਨਾ ਦਾ ਹੋਇਆ ਤੇ ਤੁਹਾਨੂੰ ਕਿੰਨੇ ਕੁ ਵਜੇ?
ਇਹ ਕੁਝ ਟਾਈਮ 'ਤੇ ਹੁਣ ਮੈਂ ਵੀ ਨਹੀਂ ਖਿਆਲ ਲਿਆ, ਵੈਸੇ 11 ਕੁ ਤਾਂ ਵੱਜ ਹੀ ਗਏ ਹੋਣੇ ਆ।
ਅੱਛਾ, ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕਹਿ ਦਿੱਤਾ?
ਹਾਂਜੀ। ਨਹੀਂ, ਪੁਲਿਸ ਨੂੰ ਆਹੋ ਕੀਤਾ ਫੋਨ ਭਾਈ ਹੋਰਾਂ।
ਹਾਂ, ਹੁਣ
ਵੇਖੋ ਹੁਣ ਕੋਈ ਕੀ ਕਰਦੇ, ਕੋਈ ਗੱਲਬਾਤ ਕੁਛ। ਹਾਂਜੀ, ਵੱਖਰੇ।
ਉਸ ਤਰ੍ਹਾਂ ਤੁਸੀਂ ਕਿਹੜੀ ਜਗ੍ਹਾ ਤੇ ਰਹਿੰਦੇ ਹੋ?
ਉੱਦਾਂ ਮੈਂ ਗੱਲ ਵਾਲੀ ਰਹਿੰਦਾ, ਮੈਂ ਜਾਂਦਾ ਰਹਿੰਦਾ, ਮੈਂ ਅਜੇ ਪਰਸੋਂ ਵੀ।
ਠੀਕ, ਮੈਂ ਤੁਸੀਂ ਆਪਣੇ ਸੈਕਿੰਡ ਵਾਈਫ ਨੂੰ ਮਿਲਣ ਆਉਂਦੇ ਰਹਿੰਦੇ ਸੀ?
ਹਾਂਜੀ, ਪੂਰਾ ਮਤਲਬ ਕਿ ਸਾਥ ਦਈਦਾ, ਇਹ ਕੋਈ ਗੱਲ ਨਹੀਂ।
ਅੱਛਾ, ਮਿਲਣ ਇੱਥੇ ਹੀ ਆਉਂਦੇ ਸੀ ਤੁਸੀਂ?
ਹਾਂਜੀ, ਇੱਥੇ ਰਹੀਦਾ ਨਾ, ਕੋਈ ਗੱਲ ਨਹੀਂ।
ਠੀਕ, ਕੋਈ ਕਾਰਨ ਦਾ ਨਹੀਂ ਪਤਾ ਲੱਗਾ ਮਤਲਬ? ਕੀ ਨਾਂ ਆਪਣਾ ਜੀ?
ਮੇਰਾ ਰਾਜ ਰਾਜ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮਜੀਠਾ ਰੋਡ ਇੱਥੇ ਰਹਿੰਦੇ ਆ ਤੇ ਇਹ ਰਾਮਨਗਰ।
ਇਹ ਕਿਹੜਾ ਇਲਾਕਾ ਜੀ?
ਅਸੀਂ ਕਾਫੀ ਚਿਰ ਦੇ ਰਹਿੰਦੇ ਹਾਂ ਇੱਥੇ ਤੇ ਇਹਨਾਂ ਤਾਂ ਦੋ ਸਾਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ।
ਜੀ, ਅੱਜ ਕੀ ਗੱਲ ਹੋਈ ਹੈ ਜਿਹੜੀ ਇੱਥੇ?
ਇਹ ਅੱਗੇ ਵੀ ਆਉਂਦਾ ਜਾਂਦਾ ਸੀ, ਦਵਾਈਆਂ ਲਿਆ ਕੇ ਦਿੰਦਾ ਸੀ। ਅਜੇ ਕੱਲ੍ਹ ਯੂਰੀਏ ਦੀ ਦਵਾਈ ਲਿਆ ਕੇ ਦਿੱਤੀ ਇਹਨੇ ਨਾਲ ਖੁਦ।
ਤੁਸੀਂ ਵੀ ਇਸ ਜਗ੍ਹਾ ਤੇ ਕਿਰਾਏ ਤੇ ਰਹਿੰਦੇ ਹੋ?
ਅਸੀਂ ਤਾਂ ਅੱਜ ਗੁਰਦੁਆਰੇ ਗਏ, ਦਰਬਾਰ ਪ੍ਰਧਾਨ ਦੇ ਮੁੰਡੇ ਦਾ ਹੈਗਾ ਵਾ, ਤਾਂ ਅਸੀਂ ਤਾਂ ਉੱਧਰੋਂ ਉੱਧਰ ਘਰੋਂ ਹੋ ਕੇ ਤੇ ਗੁਰਦੁਆਰੇ ਬੈਠੇ ਆ ਤਾਂ।
ਉਸ ਦਿਨ ਤੁਸੀਂ ਇੱਥੇ ਕਿਰਾਏ ਤੇ ਰਹਿੰਦੇ ਹੋ ਤੁਸੀਂ ਵੀ?
ਹਾਂਜੀ।
ਤੁਸੀਂ ਉਸ ਦਿਨ ਇੱਥੇ ਕਿਰਾਏ ਤੇ ਰਹਿੰਦੇ ਹੋ?
ਹਾਂਜੀ, ਰਹਿੰਦੇ ਤੇ ਪਰ ਇਸ ਵਕਤ ਨਹੀਂ। ਮੈਂ ਪਹਿਲਾਂ ਦੋ ਘਰਾਂ ਦਾ ਕੰਮ ਕਰਕੇ ਘਰ ਨਹਾ ਕੇ ਆਪਣੇ ਗੁਰਦੁਆਰੇ ਚਲ ਗਈ, ਉਸ ਤੋਂ ਬਾਅਦ ਆਉਣੀ। ਇਹ ਵੀ ਕੰਮ ਤੇ ਗਿਆ, ਉਹ ਵੀ ਕੰਮ ਤੇ ਗਈ, ਦੋਨੇ ਕੰਮ ਤੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜਦੋਂ ਤੁਸੀਂ ਘਰ ਆਏ ਤੁਹਾਨੂੰ?
ਇਹ ਤੇ ਲਾਲਾ ਲਾਲਾ ਹੋਇਆ ਗੁਰਦੁਆਰਾ ਤਾਂ ਤੁਹਾਡੇ ਸਾਹਮਣੇ ਹੀ ਤੇ ਰੌਲਾ ਪਿਆ, ਉੱਥੋਂ ਲੋਕੀ ਸਾਰੇ ਬਾਹਰ ਆਏ, ਮੈਂ ਵੀ ਆ ਗਈ, ਸਾਰੀਆਂ ਮੇਰੇ ਮਗਰ ਆ ਗਈਆਂ ਜਿਹੜੀਆਂ ਜਿੰਨੀਆਂ ਗਈਆਂ ਸੀ ਗੁਰਦੁਆਰੇ।
ਇਹ ਜਿਹੜੀ ਲੜਕੀ ਨੇ ਸੁਸਾਈਡ ਕੀਤੀ, ਇੱਥੇ ਰਹਿੰਦੀ ਸੀ ਉਹ?
ਇਹ ਉਹਦਾ ਨਾਲ ਦਾ ਆਉਂਦਾ ਸੀ, ਖਰਚਾ ਪਾਣੀ ਦਿੰਦਾ ਸੀ, ਨਾਲ ਉਹ ਕਿਰਾਇਆ ਦਿੰਦਾ ਸੀ ਉਹਦਾ, ਰਾਤਾਂ ਵੀ ਰਹਿੰਦਾ ਸੀ।
ਹਾਂਜੀ।
ਇਹ ਨਹੀਂ ਕਿ ਦਿਨੇ ਹੀ ਆਉਂਦਾ ਸੀ, ਰਾਤ ਵੀ ਰਹਿੰਦਾ ਸੀ। ਉਹਦਾ ਪੂਰੀ ਸਹਿਮਤੀ ਸੀ ਉਹਦੀ ਨਾਲ, ਕੋਈ ਗੱਲ ਨਹੀਂ ਸੀ।
ਕੋਈ ਝਗੜੇ ਝੁਗੜੇ ਦਾ ਕੋਈ?
ਅੱਜ ਪਤਾ ਨਹੀਂ ਕੀ ਹੋਇਆ ਕੀ ਨਹੀਂ, ਮਹਾਰਾਜ ਜਾਣੇ, ਪਰਮਾਤਮਾ ਜਾਣੇ। ਇਹ ਦੋਨੇ ਇਕੱਠੇ ਹੀ ਕੰਮ ਤੇ ਜਾਂਦੇ ਸੀ, ਅੱਗੇ ਪਿੱਛੇ ਜਾਂਦੇ ਸੀ, ਕੋਈ ਇਹੋ ਜਿਹੀ ਨਹੀਂ ਗੱਲ।
ਸ਼ੁਰੂ ਦੇ। ਅੱਛਾ।
ਹਾਂਜੀ।
ਤੇ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਜੀ ਇਹ ਘਟਨਾ ਦਾ?
ਟਾਈਮ ਦਾ ਤਾਂ ਮੈਨੂੰ ਬਾਅਦ ਚੱਲਿਆ ਵੇਖੋ ਗੁਰਦੁਆਰੇ ਪਾਠ ਹੋਣਾ, ਅਸੀਂ ਤਾਂ ਗੁਰਦੁਆਰੇ।
ਇਹ ਜਿਹੜੇ ਦੋਨੋਂ ਆ, ਜਿਹੜੀ ਲੜਕੀ ਦੂਸਰੀ ਜਿਹਨਾਂ ਨਾਲ ਵਾਈਫ ਕਹਿ ਰਹੇ ਆ, ਇਹ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਸੀ ਜੀ?
2 ਮਹੀਨੇ।
ਠੀਕ, ਕਦੀ ਕੋਈ ਇਹੋ ਜਿਹੀ ਕੋਈ ਝਗੜਾ?
ਨਾ, ਇਹਨਾਂ ਨੇ ਕਦੀ ਲੜਾਈ ਵੇਖੀ ਨਹੀਂ ਤੇ ਆਹ ਤਾਂ ਪਹਿਲਾ ਚਾਂਸ ਹੋਇਆ ਸਰ ਜੀ।
ਠੀਕ, ਕਿਸੇ ਲੜਕੀ ਕੋਈ ਥੋੜ੍ਹੀ ਬਹੁਤੀ ਪਤਾ ਹੈ ਉਮਰ ਉਹ ਬੈਕ ਪਤਾ ਕੁਛ?
ਮੈਨੂੰ ਨਹੀਂ ਸਰ ਜੀ ਇੰਨਾ ਪਤਾ ਮੈਨੂੰ ਤੇ ਨਹੀਂ, ਮੈਨੂੰ ਨਹੀਂ ਪਤਾ ਵੀ। ਨਾ, ਇੰਨਾ ਵੀ ਨਹੀਂ ਮੈਨੂੰ ਪਤਾ ਕਿੱਥੋਂ ਦੀ ਰਹਿਣ ਵਾਲੀ, ਪਤਾ ਹੋਊਗਾ ਕਿੱਥੋਂ ਦੀ ਰਹਿਣ ਵਾਲੀ, ਕਿੱਥੋਂ ਦੀ ਨਹੀਂ, ਮੈਨੂੰ ਨਹੀਂ ਪਤਾ।
ਹਾਂ ਸਰ, ਇੱਕ ਜਿਹੜੀ ਰਾਮਨਗਰ ਕਲੋਨੀ ਡੈੱਡ ਬੋਡੀ ਲੜਕੀ ਦੀ ਵੀ, ਕੀ ਹੈ ਸਾਰਾ ਮੈਟਰ?
ਇਹ ਸਾਨੂੰ ਫੋਨ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਦੀ ਕਿਸੇ ਨੇ ਸੁਸਾਈਡ ਕੀਤੀ ਹੈ। ਅਸੀਂ ਮੌਕੇ ਤੇ ਪਹੁੰਚੇ, ਇੱਥੇ ਕੋਈ ਸੁਸਾਈਡ ਨੋਟਸ ਨਹੀਂ ਮਿਲਿਆ ਔਰ ਇਹਦੀ ਡੈੱਡ ਬੋਡੀ ਮਿਲੀ ਹੈ, ਜਿਹਦੇ ਗਲੇ ਵਿੱਚ ਫਾਹਾ ਲੈਣ ਦਾ ਨਿਸ਼ਾਨ ਹੈ।
ਸਰ, ਲੜਕੀ ਦਾ ਨਾਮ ਕੀ ਹੈ ਤੇ?
ਲੜਕੀ ਦਾ ਨਾਮ ਸਪਨਾ ਹੈ, ਇਹਦੇ ਹਸਬੈਂਡ ਦਾ ਨਾਮ ਰਵਿੰਦਰ ਸਿੰਘ ਹੈ।
ਸਰ, ਉਹ ਕਾਰਨ ਦਾ ਪਤਾ ਲੱਗਾ?
ਜੋ ਮੌਕੇ ਤੇ ਇਹ ਰਵਿੰਦਰ ਸਿੰਘ ਕੰਮ ਤੇ ਗਿਆ ਹੋਇਆ ਸੀ, ਇਹਨੂੰ ਇਹਦੇ ਕਿਰਾਏਦਾਰਾਂ ਨੇ ਲਾਗੇ ਨੇ ਫੋਨ ਕਰਕੇ ਬੁਲਾਇਆ ਵਾ। 10 ਕੁਆਟਰ ਨੇ, 10 ਵਿੱਚ ਵੱਖਰੇ ਵੱਖਰੇ ਕਿਰਾਏਦਾਰ ਰਹਿੰਦੇ ਨੇ ਤੇ ਜਿਹੜਾ ਹੁਣ ਮਾਲਕ ਨੂੰ ਬੁਲਾ ਰਹੇ ਆ, ਉਹਨੂੰ ਪੁੱਛਾਂਗੇ ਕਿ ਇਹਦੀ ਸੱਚਾਈ ਵੀ ਕਿੰਨੀ ਦੇਰ ਤੋਂ ਲੈ ਕੇ ਆਇਡੈਂਟੀਫਾਈ ਜਮ੍ਹਾਂ ਕੀਤੀ, ਨਹੀਂ ਕੀਤੀ। ਜੋ ਵੀ ਸੱਚਾਈ ਸਾਹਮਣੇ ਆਏਗੀ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।